ਇਸ ਵਕਤ ਦੀ ਇੱਕ ਵੱਡੀ ਅਪਡੇਟ ਹੈ ਜਿਹੜੀ ਉਹ ਗੁਰੂ ਨਗਰੀ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਪੰਜਾਬ ਪੁਲਿਸ ਦੇ ਇਸ ਜਵਾਨ ਦਾ ਉਸਦੇ ਮਾਂ-ਬਾਪ ਪ੍ਰਤੀ ਪਿਆਰ ਦੇਖ ਕੇ ਤੁਸੀਂ ਵੀ ਹੋ ਜਾਓਗੇ ਭਾਵੁਕ। ਅੱਜ ਦੇ ਸਮੇਂ ਵਿੱਚ ਜਿੱਥੇ ਕਈ ਨੌਜਵਾਨ ਆਪਣੇ ਮਾਪਿਆਂ ਨੂੰ ਬੇਸਹਾਰਾ ਛੱਡ ਦਿੰਦੇ ਹਨ, ਉੱਥੇ ਹੀ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਨੇ ਆਪਣੇ ਮਾਂ-ਬਾਪ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਜਿੰਦਾ ਰੱਖਣ ਦੇ ਲਈ ਉਹਨਾਂ ਦੀ ਯਾਦ ਵਿੱਚ ਬਣਾਈਆਂ ਨੇ ਮੂਰਤੀਆਂ। ਦੇਖੋ ਅੰਮ੍ਰਿਤਸਰ ਤੋਂ ਧਰਮਵੀਰ ਗਿੱਲ ਦੇ ਨਾਲ Mirror Time ਦੀ ਇਹ ਖਾਸ ਅਪਡੇਟ।
ਹਾਂਜੀ ਭਾਜੀ, ਕੀ ਨਾਂ ਆ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕਿਸ ਤਰੀਕੇ ਨਾਲ ਵੇਖਦੇ ਹੋ ਜਿਹੜੀ ਇਹ ਮੂਰਤੀ ਤੁਸੀਂ ਤਿਆਰ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਂ ਜੀ ਦਿਲ ਅਵਤਾਰ ਸਿੰਘ ਹੈ ਜੀ। ਮੈਂ ਅੰਮ੍ਰਿਤਸਰ ਫਤਿਹਗੜ੍ਹ ਚੂੜੀਆਂ ਰੋਡ ਤੇ ਨਿਰੰਕਾਰੀ ਕਲੋਨੀ ਵਿੱਚ ਰਹਿੰਦਾ ਜੀ। ਤੇ ਇਹ ਆਪਣੇ ਮੇਰੇ ਜਿਹੜੀਆਂ ਮੂਰਤੀਆਂ ਬਣਾਈਆਂ, ਇਹ ਮੇਰੇ ਮਾਤਾ ਪਿਤਾ ਜੀ ਦੀਆਂ। ਹੋਰ ਜੀ।
ਕਿਸ ਤਰੀਕੇ ਨਾਲ ਕਿਉਂ ਇਹ ਜ਼ਿਹਨ ਦੇ ਵਿੱਚ ਆਏ, ਮੂਰਤੀਆਂ ਬਣਾਈਆਂ ਤੁਸੀਂ, ਕਦੋਂ ਤੁਹਾਡੇ ਮਾਤਾ ਪਿਤਾ ਵਿਛੋੜਾ ਦੇ ਗਏ ਤਾਂ ਕਿਸ ਤਰੀਕੇ ਨਾਲ ਇਹ ਮੂਰਤੀਆਂ ਤਿਆਰ ਕਰਨ ਦਾ ਤੁਸੀਂ?
ਮੇਰੇ ਪਿਤਾ ਜੀ 2013 ਚ ਵਿਛੋੜਾ ਦੇ ਗਏ ਸੀ। ਮਾਤਾ ਜਿਹੜੀ ਹੈ 7 ਫਰਵਰੀ 2020 ਨੂੰ ਵਿਛੋੜਾ ਦੇ ਗਈ ਸੀ। ਤੇ ਇਹਨਾਂ ਦੀ ਜਾਣ ਤੋਂ ਬਾਅਦ ਬੜੀ ਪਰੇਸ਼ਾਨੀ ਹੁੰਦੀ ਸੀ। ਸੋਚਦੇ ਸੀ ਵੀ ਜਿਨ੍ਹਾਂ ਦੇ ਹੱਥਾਂ 'ਚ ਖੇਡੇ ਪਲੇ ਸੀ, ਵੱਡੇ ਹੋਏ ਸੀ, ਜਿਨ੍ਹਾਂ ਨੂੰ ਆਣ ਕੇ ਰੋਜ਼ ਦਫ਼ਤਰੋਂ ਆਣ ਕੇ ਮਿਲੀਦਾ ਸੀ ਤੇ ਉਹ ਘਰ ਨਹੀਂ ਮਿਲਦੇ ਤੇ ਫਿਰ ਟੈਨਸ਼ਨ ਹੁੰਦੀ ਸੀ, ਪਰੇਸ਼ਾਨੀ ਹੁੰਦੀ ਸੀ, ਮੂਡ ਖਰਾਬ ਰਹਿੰਦਾ ਸੀ। ਮੈਂ ਸੋਚਦਾ ਸੀ ਵੀ ਇਹਨਾਂ ਵਾਸਤੇ ਕੁਛ ਕਰਾਂ, ਇਹਨਾਂ ਨੂੰ ਮੈਂ ਕਿਹੜੇ ਤਰੀਕੇ ਨਾਲ ਆਪਣੇ ਕੋਲ ਰੱਖ ਸਕਦਾ ਵਾਂ। ਮੈਂ ਬੜਾ ਸੋਚਿਆ, ਬਹੁਤ ਸੋਚਿਆ, ਬਹੁਤ ਸੋਚਣ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਇਹਨਾਂ ਦੀਆਂ ਮੂਰਤੀਆਂ ਕੌਣ ਬਣਾਵਾਂ। ਤੇ ਫਿਰ ਮੈਂ ਕਿਹਾ ਮੂਰਤੀਆਂ ਕਿੱਦਾਂ ਬਣਨੀਆਂ ਵਾ, ਵੀ ਕਿਸ ਤੋਂ ਬਣਨੀਆਂ ਵਾ, ਪਤਾ ਨਹੀਂ, ਕੋਈ ਟਿਕਾਣਾ ਕੋਈ ਨਹੀਂ ਵੀ ਕੀ ਇੱਦਾਂ ਦੀਆਂ ਬਣ ਜਾਣਗੀਆਂ, ਹੂਬਹੂ ਬਣ ਜਾਣਗੀਆਂ। ਉਹ ਫਿਰ ਮੈਂ ਸਰਚ ਕੀਤੀ ਗੂਗਲ ਤੇ, ਗੂਗਲ ਤੇ ਮੈਨੂੰ ਪਤਾ ਲੱਗਾ ਮੂਰਤੀਕਾਰ ਵੀ ਬਣਾਉਂਦੇ ਆ। ਫਿਰ ਮੈਂ ਉੱਥੇ ਗਿਆ, ਜੈਪੁਰ ਗਿਆ। ਜੈਪੁਰ ਜਾਣ ਤੋਂ ਬਾਅਦ ਪਤਾ ਲੱਗਾ ਵੀ ਉੱਥੇ ਮੂਰਤੀਆਂ ਬਣਾਉਂਦੇ ਆ। ਫਿਰ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਆਹ ਅੱਗੇ ਬਣਾਈਆਂ ਵਾ, ਵੱਖ-ਵੱਖ ਮੂਰਤੀਆਂ ਬਣਾਈਆਂ ਵਾ। ਤੇ ਉਹਨਾਂ ਬਣਨ ਤੋਂ ਬਾਅਦ ਮੈਂ ਪੁੱਛਿਆ ਵੀ ਉਹਨਾਂ ਨੂੰ ਫਿਰ ਨਾਲ ਇਸ ਤਰ੍ਹਾਂ ਜਿਸ ਤਰ੍ਹਾਂ ਉਹ ਉਹਨਾਂ ਦੀਆਂ ਪੁਰਾਣੀਆਂ ਫੋਟੋਆਂ ਵੀ ਦਿਖਾਈਆਂ ਵੀ ਆਹ ਪੁਰਾਣੀਆਂ ਫੋਟੋਆਂ ਵਾ ਤੇ ਆਹ ਉਹਨਾਂ ਦੀ ਮੂਰਤੀ ਆ, ਤੇ ਵੇਖੋ ਕੋਈ ਫਰਕ ਹੈਗਾ? ਦੱਸਿਆ ਵੀ ਨਹੀਂ ਫਰਕ, ਬਿਲਕੁਲ ਠੀਕ ਹੈ, ਲਗਭਗ ਜਾਣੀ ਕਿ ਨੇੜੇ ਆ ਪੂਰੀਆਂ। ਫਿਰ ਮੈਂ ਕਿਹਾ ਤੁਸੀਂ ਮੇਰੀਆਂ ਵੀ, ਮੇਰੇ ਮਾਤਾ ਪਿਤਾ ਦੀ ਮੂਰਤੀਆਂ ਬਣਾਓ। ਤੇ ਫਿਰ ਉਹਨਾਂ ਆਖਿਆ ਵੀ ਬਣਾ ਦਾਂਗੇ, ਸਾਨੂੰ ਇੰਨੀਆਂ ਫੋਟੋਆਂ ਚਾਹੀਦੀਆਂ, ਆਹ ਚਾਹੀਦਾ। ਜੋ ਵੀ ਉਹਨਾਂ ਨੇ ਆਪਣੀ ਰਿਕੁਆਇਰਮੈਂਟ ਮੰਗੀ, ਉਹਨਾਂ ਨੂੰ ਦਿੱਤੀ। ਤੇ ਉਹਨਾਂ ਨੇ ਫਿਰ ਸਾਨੂੰ ਕੋਈ 2 ਤੋਂ 2.5 ਮਹੀਨੇ, 3 ਮਹੀਨੇ ਲੱਗ ਗਏ। ਮੇਰੇ ਘਰ ਆਉਂਦੇ ਤੱਕ 3 ਮਹੀਨੇ ਲੱਗ ਗਏ। 3 ਮਹੀਨੇ 'ਚ ਮੂਰਤੀਆਂ ਮੇਰੇ ਘਰ ਪਹੁੰਚ ਗਈਆਂ, ਕਿਉਂਕਿ ਤਰਾਸ਼ ਕੇ ਬਣਾਉਣੀਆਂ ਸੀ, ਸੰਗੇ ਮਰਮਰ ਹੈਗਾ ਸੀ ਤੇ ਇਹ ਬੜਾ ਬਰੀਕੀ ਦਾ ਕੰਮ ਸੀ। ਫਿਰ ਪੇਂਟ ਕਰਵਾਇਆ, ਕਲਰ ਕਰਵਾਇਆ, ਜੋ ਸਾਡੀ ਚਮੜੀ ਸੀ ਮਾਤਾ ਸਾਡੀ ਦੀ ਜਾਂ ਫਾਦਰ ਸਾਹਿਬ ਸਾਡੇ ਦੀ, ਉਹ ਚਮੜੀ ਦੇ ਮੁਤਾਬਕ ਉਹ ਕਲਰ ਕਰਾਏ, ਜੋ ਉਹਨਾਂ ਦੇ ਨਿਸ਼ਾਨ ਸੀ, ਦਾਗ ਸੀ, ਉਹ ਸਾਰੇ ਉਸ ਤਰ੍ਹਾਂ ਹੀ ਪਵਾਏ ਜੀ। ਹਾਂਜੀ।
ਤੇ ਮੁੱਲ ਤਾਂ ਇਹਦਾ ਨਹੀਂ ਹੈ, ਪਰ ਜੇ ਵੇਖਿਆ ਜਾਵੇ ਫਿਰ ਕਿੰਨੇ ਦੀ ਇਹ ਸਾਰੇ ਬਣੀ?
ਦੇਖੋ ਜੀ, ਇਹਨਾਂ ਦਾ ਮੁੱਲ ਤੇ ਕੋਈ ਨਹੀਂ ਹੈਗਾ, ਮੁੱਲ ਹੈ ਹੀ ਨਹੀਂ ਇਹਦਾ, ਪਰ ਫਿਰ ਵੀ ਮੈਂ ਦੁਨੀਆਦਾਰੀ 'ਚ ਸਮਾਜਿਕ ਤੌਰ 'ਤੇ ਜਿਹੜਾ ਆਪਣਾ ਜਿਹੜਾ ਇੱਕ ਦਿੱਤਾ, ਉਹ 1.75 ਲੱਖ ਤੋਂ 2 ਲੱਖ ਦੇ ਵਿੱਚ ਬਣ ਗਿਆ।
ਜਦੋਂ ਬਣ ਕੇ ਘਰ ਦੇ ਵਿੱਚ ਆਈਆਂ ਤੇ ਉਦੋਂ ਕਿਸ ਤਰੀਕੇ ਦਾ ਮਾਹੌਲ ਪਰਿਵਾਰ ਦਾ?
ਜਦੋਂ ਬਣ ਕੇ ਘਰ ਆਈਆਂ ਤੇ ਇਹ ਕੋਈ ਰਾਤ ਦਾ ਉਦੋਂ ਨੂੰ ਕੋਈ 12 ਕੁ ਵਜੇ ਦਾ ਟਾਈਮ ਸੀ ਜਦੋਂ ਮੂਰਤੀਆਂ ਪਹੁੰਚੀਆਂ, ਪੈਕ ਹੋ ਕੇ ਆਈਆਂ ਸੀ, ਪੈਕਿੰਗ ਸੀ ਇਹਨਾਂ ਦੀ। ਜਦੋਂ ਪੈਕਿੰਗ ਖੁੱਲ੍ਹੀ ਤੇ ਉਦੋਂ ਸਾਰਾ ਪਰਿਵਾਰ ਨੇ ਵੇਖ ਕੇ ਹੈਰਾਨ ਪਰੇਸ਼ਾਨ ਹੋ ਗਏ ਵੀ ਇਹ ਤੇ ਬੀਬੀ ਪਾਪਾ, ਬੀਬੀ ਪਾਪਾ ਸਾਡੇ ਕੋਲ ਆ ਗਿਆ। ਤੇ ਅਸੀਂ ਛੜੱਪੇ ਮਾਰੇ, ਸਾਰੇ ਖੁਸ਼ ਹੋ ਗਏ। ਤੇ ਉਹ ਫਿਰ ਅਸੀਂ ਮੂਰਤੀਆਂ ਚੁੱਕ ਕੇ ਆਪਣੇ ਅੰਦਰ ਰੱਖੀਆਂ, ਫਿਰ ਉਹਨਾਂ ਨੂੰ ਲਿਆ ਕੇ ਫਿਰ ਇਸ ਤਰ੍ਹਾਂ ਬਣਾ ਕੇ ਸਟੈਂਡ ਬਣਾ ਕੇ ਸਟੈਂਡ 'ਤੇ ਆਪਣੇ ਕਮਰੇ 'ਚ ਰੱਖੀਆਂ। ਇਹਨਾਂ ਨੂੰ ਜਦੋਂ ਜਾਈਦਾ ਵਾ ਆਪਣੇ ਕਿਸੇ ਵੀ ਕੰਮ ਜਾਈਦਾ ਵਾ, ਇਹਨਾਂ ਅੱਗੇ ਹੱਥ ਜੋੜ ਕੇ ਜਾਈਦਾ ਵੀ ਤੁਸੀਂ ਸਾਡੇ ਅੰਗ ਸੰਗ ਰਹਿ ਕੇ ਸਾਡਾ ਕੰਮ ਕਰੋ।
ਅੱਜ ਦੇ ਬੱਚਿਆਂ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਆਉਣ ਵਾਲੀ ਪੀੜ੍ਹੀ ਜਿਹੜੀ ਆ ਮੋਬਾਈਲਾਂ 'ਚ ਖੁੱਭੀ ਆ, ਟੀਵੀ ਸੀਰੀਅਲਾਂ 'ਚ ਖੁੱਭੀ ਆ, ਜਿਹੜੇ ਨਾਟਕ ਆਉਂਦੇ ਆ, ਸਾਸ ਵੀ ਕਭੀ ਬਹੂ ਥੀ, ਇਹੋ ਜਿਹੇ ਨਾਟਕ ਜਿਹੜੇ ਆ ਉਹ ਪੁਆੜੇ ਪਾਉਂਦੇ ਸਾਡੇ ਘਰਾਂ 'ਚ। ਮੈਂ ਤਾਂ ਕਹੂੰਗਾ ਵੀ ਆਉਣ ਵਾਲੀ ਪੀੜ੍ਹੀ ਨੂੰ ਕਹੂੰਗਾ ਵੀ ਇਹ ਨਾਟਕ ਜਿਹੜੇ ਆ ਚੈਨਲਾਂ 'ਤੇ ਨਾ ਵੇਖੋ, ਮਾੜੇ channel ਨਾ ਵੇਖੋ, ਜਿਹੜੇ ਕੋਈ ਚੰਗੇ ਸੀਰੀਅਲ ਆ, ਕੋਈ ਚੰਗੀ ਕਹਾਣੀ ਆ, ਸੱਚਾਈ ਦੇ ਆਧਾਰ 'ਤੇ ਜੇ ਕੋਈ ਕਹਾਣੀ ਆ ਉਹ ਵੇਖੋ, ਸੱਚਾਈ ਕਿੱਥੇ ਆ। ਜਿਹੜੇ ਇਤਿਹਾਸਕ ਨਾਟਕ ਬਣੇ ਆ, ਉਹ ਨੂੰਹ ਜਿਹੜੀ ਆ ਸੱਸ ਨੂੰ ਹੀ ਮਾੜਾ ਕਹੀ ਜਾਂਦੀ ਆ, ਕਿਤੇ ਸੱਸ ਹੀ ਨੂੰਹ ਨੂੰ ਮਾੜਾ ਕਹੀ ਜਾਂਦੀ ਆ। ਉਹ ਆਉਣ ਵਾਲੀ ਜਿਹੜੀਆਂ ਕੁੜੀਆਂ 'ਤੇ ਵੀ ਮਾੜਾ ਅਸਰ ਪੈਂਦੀ ਆ, ਬੱਚਿਆਂ 'ਤੇ ਮਾੜਾ ਅਸਰ ਪਾਉਂਦੀਆਂ ਵੀ ਇਹ ਸੱਸ ਹੁੰਦੀ ਮਾੜੀ ਆ, ਜਦ ਕਿ ਇਹੋ ਜਿਹੀ ਗੱਲ ਨਹੀਂ ਹੈਗੀ।
ਕੁਝ ਬੱਚੇ ਜਿਸ ਤਰੀਕੇ ਨਾਲ ਅੱਜ ਮਤਲਬ ਕਿ ਅੱਜ ਦੇ ਯੁੱਗ ਦੇ ਵਿੱਚ ਆਪਣੇ ਮਾਤਾ ਪਿਤਾ ਨੂੰ ਘਰੋਂ ਕੱਢ ਦਿੰਦੇ ਨੇ ਜਾਂ ਬਿਰਧ ਆਸ਼ਰਮ ਜਾਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਤੇ ਕਹੂੰਗਾ ਵੀ ਆਪਣੇ ਮਾਤਾ ਪਿਤਾ ਨੂੰ ਇੱਜ਼ਤ ਮਾਣ ਦਿਓ, ਆਪਣੇ ਘਰ ਰੱਖੋ, ਆਪਣੇ ਬੱਚਿਆਂ ਨੂੰ ਕਹੋ ਵੀ ਉਹਨਾਂ ਦੇ ਵਿੱਚ ਖੇਡਣ ਮੱਲਣ, ਉਹਨਾਂ ਕੋਲ ਸਿੱਖਣ, ਉਹਨਾਂ ਕੋਲ ਗੱਲਾਂ ਬਾਤਾਂ ਸੁਣਨ, ਪੁਰਾਣੀਆਂ ਗੱਲਾਂ ਸੁਣਨ। ਉਹ ਆਪਣੇ ਜਿਹੜੀਆਂ ਕੁਝ ਔਲਾਦਾਂ ਜਿਹੜੀਆਂ ਅੱਜ ਕੱਲ੍ਹ ਦੀਆਂ ਔਲਾਦਾਂ ਵਾ, ਇਹ ਆਪਣੇ ਬੱਚਿਆਂ ਨੂੰ ਆਪਣੇ ਮਾਂ ਬਾਪ ਕੋਲ ਨਹੀਂ ਜਾਣ ਦਿੰਦੀਆਂ। ਕਹਿੰਦੀਆਂ ਤੁਸੀਂ ਆਪਣੇ ਜੂਠਾ ਖਵਾਉਂਦੇ ਜੇ, ਤੁਹਾਨੂੰ ਸ਼ੂਗਰ ਆ, ਜੇ ਸਾਡੇ ਬੱਚੇ ਨੂੰ ਸ਼ੂਗਰ ਹੋ ਗਈ ਫੇਰ, ਜੇ ਤੁਹਾਨੂੰ ਆਹ ਬਿਮਾਰੀ ਆ, ਬੱਚੇ ਨੂੰ ਤੁਹਾਡੀ ਬਿਮਾਰੀ ਨਾ ਹੋ ਜਾਵੇ, ਹੈਂ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਹੜਾ DNA ਤੇ ਇੱਕੋ ਹੀ ਹੈ ਨਾ ਉਹਨਾਂ ਦਾ, ਤੇ ਕੋਈ ਫਰਕ ਨਹੀਂ ਪੈਂਦਾ। ਜੇ ਅਸੀਂ ਮਾਂ ਪਿਓ ਨੂੰ ਵਿਸਾਰਾਂਗੇ, ਮਾੜਾ ਕਰਾਂਗੇ, ਉਹਨਾਂ ਨੂੰ ਧੋਖਾ ਦੇਵਾਂਗੇ, ਉਹਨਾਂ ਨੂੰ ਸੜਕਾਂ 'ਤੇ ਮਰਨ ਲਈ ਛੱਡ ਦਾਂਗੇ, ਬਿਰਧ ਆਸ਼ਰਮਾਂ ਛੱਡ ਦਾਂਗੇ, ਤੇ ਆਪ ਵੀ ਫਿਰ ਉੱਥੇ ਉੱਦਾਂ ਹੀ ਜਾਵਾਂਗੇ, ਉੱਥੇ ਹੀ ਜਾਓਗੇ, ਉੱਥੋਂ ਹੀ ਮਾੜੀ ਜਗ੍ਹਾ 'ਤੇ ਜਾਓਗੇ। ਇਹੋ ਮੇਰਾ।
ਕਿੱਥੇ ਭੇਜ ਕੀ ਨਾਂ ਆ ਤੁਹਾਡਾ ਤੇ ਕਿਸ ਤਰੀਕੇ ਨਾਲ ਵੇਖਦੇ ਹੋ ਤੁਹਾਡੇ ਪਤੀ ਵੱਲੋਂ ਜਿਹੜੀਆਂ ਸੰਗੇ ਮਰਮਰ ਦੀ ਮਦਦ ਨਾਲ ਬਣਾਈਆਂ ਗਈਆਂ, ਕਿਸ ਤਰੀਕੇ ਨਾਲ ਵੇਖਦੇ ਹੋ?
ਮੇਰਾ ਨਾਮ ਗੁਰਮੀਤ ਕੌਰ ਵਾ ਅਤੇ ਬਹੁਤ ਵਧੀਆ ਤਰੀਕੇ ਨਾਲ ਅਸੀਂ ਵੇਖੀਦਾ ਇਹਨਾਂ ਨੂੰ। ਹਾਂਜੀ, ਬਹੁਤ ਜ਼ਿਆਦਾ ਪਿਆਰ ਕਰੀਦਾ ਇਹਨਾਂ ਨੂੰ ਅਤੇ ਸਵੇਰੇ ਕੱਪੜਾ ਮਾਰੀਦਾ, ਸ਼ਾਮੀ ਸਾਫ਼ ਕਰਕੇ ਇਹਨਾਂ ਨੂੰ ਡਸਟਿੰਗ ਕਰੀਦੀ ਆ, ਮਿੱਟੀ ਘੱਟੇ ਤੋਂ ਬਚਾ ਕੇ ਰੱਖੀਦਾ, ਉੱਪਰ ਕੱਪੜਾ ਪਾ ਦਈਦਾ ਫਿਰ। ਹਾਂਜੀ।
ਕਿਸ ਤਰੀਕੇ ਨਾਲ ਜਦੋਂ ਵੇਖਦੇ ਹੋ, ਯਾਦ ਆਉਂਦੀ ਹੈ ਇਹਨਾਂ ਦੀਆਂ?
ਹਾਂਜੀ, ਜਦੋਂ ਵੇਖਦੇ ਹਾਂ ਫਿਰ ਬਹੁਤ ਯਾਦ ਆਉਂਦੀ ਇਹਨਾਂ ਦੀ। ਹਾਂਜੀ, ਬਹੁਤ ਜ਼ਿਆਦਾ ਪਿਆਰ ਕਰਦੇ ਹੁੰਦੇ ਸਾਡੇ ਨਾਲ ਅਤੇ ਫਿਰ ਬਹੁਤ ਜ਼ਿਆਦਾ ਇਹਨਾਂ ਦੀ ਯਾਦ ਆਉਂਦੀ ਆ। ਬੱਚੇ ਵੀ ਰੋਣ ਲੱਗ ਪੈਂਦੇ ਆ ਜਦੋਂ ਵੇਖਦੇ ਆ। ਮੁੰਡਾ ਮੇਰਾ ਉਹ ਵੀ ਰੋਣ ਲੱਗ ਪੈਂਦਾ ਵੇਖ ਕੇ ਵੀ ਬੀਬੀ ਦਾਦੀ ਮਾਂ ਦਾਦੀ ਮਾਂ ਕਰਦੇ ਫਿਰ ਬੱਚੇ। ਹਾਂਜੀ, ਬੱਚੇ ਬਹੁਤ ਜ਼ਿਆਦਾ ਪਿਆਰ ਕਰਦੇ ਹੁੰਦੇ ਸੀ ਦਾਦੀ ਮਾਂ ਨਾਲ। ਹਾਂਜੀ।
ਜਦੋਂ ਬਣ ਕੇ ਘਰ ਆਈਆਂ ਉਦੋਂ ਕਿਸ ਤਰੀਕੇ ਨਾਲ?
ਉਦੋਂ ਬਹੁਤ ਖੁਸ਼ੀ ਦਾ ਮਾਹੌਲ ਹੋ ਗਿਆ ਸੀ ਜਦੋਂ ਘਰ ਛੱਡ ਕੇ ਗਏ ਰਾਤ ਨੂੰ ਤਾਂ ਸਾਰੇ ਹੀ ਉੱਠ ਕੇ ਵੇਖਣ ਲੱਗ ਪਏ ਸਾਰੇ ਵੀ ਸਾਡੇ ਬੀਬੀ ਹੋਣੀ ਆ ਗਏ, ਪਾਪੇ ਹੋਣੀ ਆ ਗਏ। ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੋ ਗਿਆ ਸੀ ਉਸ ਰਾਤ ਜਦੋਂ ਇਹ ਲੈ ਕੇ ਆਉਂਦੀਆਂ ਸੀ ਸਾਡੇ ਘਰ ਵਿੱਚ।
ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਆਪਣੇ ਸਾਸ ਨਾਲ ਜਾਂ ਆਪਣੇ ਦਾਣਾ ਜਿਹੜਾ ਮਾਰਾ ਕੁਟਾਈ ਕਰਦੇ ਨੇ ਜਾਂ ਉਹਨਾਂ ਦਾ ਦੇਖਭਾਲ ਨਹੀਂ ਕਰਦੇ, ਉਹਨਾਂ ਨੂੰ ਕੀ ਅਪੀਲ ਕਰਨਾ?
ਅਸੀਂ ਤਾਂ ਕਹਿੰਦੇ ਹਾਂ ਵੀ ਬੱਚਿਆਂ ਨੂੰ ਆਪਣੇ ਮਾਂ ਪਿਓ ਨਾਲ ਆਦਰ ਸਤਿਕਾਰ ਅਤੇ ਪਿਆਰ ਕਰਨਾ ਚਾਹੀਦਾ ਆ। ਮਾਂ ਪਿਓ ਨੂੰ ਨਹੀਂ ਮਿਲਦੇ, ਮਾਂ ਪਿਓ ਨਹੀਂ ਮਿਲਦੇ, ਹੋਰ ਇੱਦਾਂ ਨਹੀਂ ਮਾਂ ਪਿਓ ਨਾਲ ਮਾੜਾ ਨਹੀਂ ਕਰਨਾ ਚਾਹੀਦਾ ਵੀ ਮਾਂ ਪਿਓ ਨੂੰ ਆਪਣੇ ਕੋਲ ਰੱਖਣਾ ਚਾਹੀਦਾ, ਉਹਨਾਂ ਦੀ ਸੇਵਾ ਪੂਰੀ ਕਰਨੀ ਚਾਹੀਦੀ ਆ। ਉਹਨਾਂ ਨੂੰ ਦੂਰ ਨਹੀਂ ਹੋਣ ਦੇਣਾ ਚਾਹੀਦਾ ਵੀ ਨਾਲ ਹੀ ਜਿੱਥੇ ਮਰਜ਼ੀ ਲੈ ਕੇ ਉਹਨਾਂ ਨੂੰ ਆਪ ਘੁਮਾਉਣ ਜਾਣਾ ਚਾਹੀਦਾ ਆ ਬੱਚਿਆਂ ਨੂੰ ਲੈ ਕੇ। ਹਾਂਜੀ, ਉਹਨਾਂ ਨੂੰ ਇਕੱਲਿਆਂ ਨੂੰ ਨਹੀਂ ਜਾਣ ਦੇਣਾ ਚਾਹੀਦਾ ਜਦੋਂ ਕਿਉਂਕਿ ਬਜ਼ੁਰਗ ਹੋ ਜਾਣ ਅਤੇ ਆਪ ਉਹਨਾਂ ਨੂੰ ਘੁਮਾ ਫਿਰਾ ਕੇ ਜਿੱਥੇ ਕਹਿਣ ਦਿਲ ਕਰਦਾ ਉੱਥੇ ਉਹਨਾਂ ਨੂੰ ਘੁਮਾ ਫਿਰਾ ਕੇ ਲਿਆਉਣਾ ਚਾਹੀਦਾ ਆ। ਹਾਂਜੀ।
ਯਾਦ ਆਉਂਦੀ ਕਿਤੇ ਨਾ ਕਿਤੇ ਇਹਨਾਂ ਨੂੰ ਵੇਖ ਕੇ?
ਹਾਂਜੀ, ਬਹੁਤ ਜ਼ਿਆਦਾ ਯਾਦ ਆ ਜਾਂਦੀ ਆ, ਮਨ ਬਸ ਹੋ ਜਾਂਦਾ ਫਿਰ ਇਮੋਸ਼ਨਲ ਜਿਹਾ ਹੋ ਜਾਂਦਾ ਜਦੋਂ ਇਹਨਾਂ ਨੂੰ ਵੇਖ ਕੇ ਤਾਂ ਫਿਰ ਬਸ ਰੋਣਾ ਆ ਜਾਂਦਾ। ਹਾਂਜੀ, ਇਹਨਾਂ ਨੂੰ ਬਹੁਤ ਜ਼ਿਆਦਾ।